Punjab ਦੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰਨਗੇ, ਇਹੋ ਜਿਹਾ ਪੰਜਾਬੀ ਹੁਣ ਜਾਣਦੇ, ਇਹੋ ਜਿਹੀ ਕੋਸ਼ਿਸ਼ ਨਹੀਂ ਕਰਨਗੇ।
ਸਰ, ਅੱਜ C M Bhagwantmann ਦੀ ਗਵਰਨਰ ਸਾਹਿਬ ਦੇ ਨਾਲ ਮੁਲਾਕਾਤ, ਉਸ ਨੂੰ ਕਿਵੇਂ ਵੇਖਦੇ ਹੋ? Punjab
ਦੇਖੋ ਦੇਖੋ ਦੋ ਚੀਜ਼ਾਂ ਨੇ। ਅਗਰ ਮੇਰਾ ਮੁੱਖ ਮੰਤਰੀ Punjab ਦੇ ਗਵਰਨਰ ਨੂੰ ਮਿਲਦਾ, ਕਿਹੜੀ ਮਾੜੀ ਗੱਲ ਹੈ? ਚੰਗੀ ਗੱਲ ਹੈ, Punjab ਦੇ ਵਿਕਾਸ ਦੀ ਗੱਲ ਕਰ।
ਕੈਬਨਿਟ ਸ਼ਫਲ ਦੀ ਵੀ ਗੱਲ ਹੋ ਰਹੀ ਹੈ ਜੀ, ਕੈਬਨਿਟ ਸ਼ਫਲ ਦੀ ਵੀ ਗੱਲ।
ਹਾਂਜੀ, ਇਹ C M ਸਾਹਿਬ ਦਾ ਆਪਣਾ ਆਧਾਰ ਅਧਿਕਾਰ ਖੇਤਰ ਹੈ, ਉਹਨਾਂ ਨੇ ਕਰਨਾ ਜੀ। ਹੁਣ ਮੈਨੂੰ ਤਾਂ ਇੱਕ ਡੇਰਾ ਦੀ ਸੇਵਾ ਮਿਲੀ ਹੈ, ਮੈਂ ਤਾਂ ਡੇਰਾ ਬੱਸੀ ਬਾਜ਼ਾਰ ਬਾਰੇ ਜਾਣ ਸਕਦਾ, ਉਹਦੇ ਬਾਰੇ ਦੱਸ ਸਕਦਾ।
ਮੰਤਰੀ ਬਣਨ ਜਾ ਰਹੇ ਹੋ?
ਹਾਂਜੀ, ਦੇਖੋ, ਮੇਰੀ ਖੁਆਇਸ਼ ਨਹੀਂ, I am satisfied.
ਮੰਤਰੀ ਬਣਨ ਜਾ ਰਹੇ ਹੋ?
ਬੜੀ ਕਿਰਪਾ ਬਾਬੇ ਦੀ। Punjab ਸਭ ਤੋਂ ਵੱਡਾ ਹਲਕਾ ਔਰ ਬਾਰਾਂ ਚੌਦਾਂ ਲੱਖ ਦੀ ਆਬਾਦੀ ਹੈ, ਚਾਰ ਲੱਖ ਦੇ ਕਰੀਬ ਵੋਟ ਹੈ, ਲੋਕ ਪਿਆਰ ਹੀ ਬਹੁਤ ਕਰਦੇ ਨੇ। ਮੈਂ ਤਾਂ ਜੰਮੇ ਮੰਤਰੀ ਸੀਗਾ। ਦੇਖੋ, ਦੋ ਚੀਜ਼ਾਂ ਨੇ। ਅਗਰ ਮੇਰਾ ਮੁੱਖ ਮੰਤਰੀ Punjab ਦੇ ਗਵਰਨਰ ਨੂੰ ਮਿਲਦਾ, ਕਿਹੜੀ ਮਾੜੀ ਗੱਲ ਹੈ? ਚੰਗੀ ਗੱਲ ਹੈ, Punjab ਦੇ ਵਿਕਾਸ ਦੀ ਗੱਲ ਕਰ।
ਕੈਬਨਿਟ ਸ਼ਫਲ ਦੀ ਵੀ ਗੱਲ ਹੋ ਰਹੀ ਹੈ ਜੀ, ਕੈਬਨਿਟ ਸ਼ਫਲ ਦੀ ਵੀ ਗੱਲ।
ਹਾਂਜੀ, ਇਹ C M ਸਾਹਿਬ ਦਾ ਆਪਣਾ ਆਧਾਰ ਅਧਿਕਾਰ ਖੇਤਰ ਹੈ, ਉਹਨਾਂ ਨੇ ਕਰਨਾ ਜੀ। ਹੁਣ ਮੈਨੂੰ ਤਾਂ ਇੱਕ ਡੇਰਾ ਦੀ ਸੇਵਾ ਮਿਲੀ ਹੈ, ਮੈਂ ਤਾਂ ਡੇਰਾ ਬੱਸੀ ਬਾਜ਼ਾਰ ਬਾਰੇ ਜਾਣ ਸਕਦਾ, ਉਹਦੇ ਬਾਰੇ ਦੱਸ ਸਕਦਾ।
ਮੰਤਰੀ ਬਣਨ ਜਾ ਰਹੇ ਹੋ?
ਹਾਂਜੀ, ਦੇਖੋ, ਮੇਰੀ ਖੁਆਇਸ਼ ਨਹੀਂ, I am satisfied.
ਮੰਤਰੀ ਬਣਨ ਜਾ ਰਹੇ ਹੋ?
ਬੜੀ ਕਿਰਪਾ ਬਾਬੇ ਦੀ। Punjab ਸਭ ਤੋਂ ਵੱਡਾ ਹਲਕਾ ਔਰ ਬਾਰਾਂ ਚੌਦਾਂ ਲੱਖ ਦੀ ਆਬਾਦੀ ਹੈ, ਚਾਰ ਲੱਖ ਦੇ ਕਰੀਬ ਵੋਟ ਹੈ, ਲੋਕ ਪਿਆਰ ਹੀ ਬਹੁਤ ਕਰਦੇ ਨੇ। ਮੈਂ ਤਾਂ ਜੰਮੇ ਮੰਤਰੀ ਸੀਗਾ।